ਆ ਬਰਨਾਲੇ ਵਾਲਾਂ ਦਾ ਆਫਰ ਸੁਣ ਕੇ ਭੈਣਾਂ ਘਰੇ ਲੜਾਈਆਂ ਪਾਉਣਗੀਆਂ, ਬੱਚੇ ਥੱਲੇ ਲਿਟਣਗੇ ਤੇ ਬੰਦੇ ਵੀ ਕਹਿਣਗੇ ਵੀ ਅਸੀਂ ਬਰਨਾਲੇ ਜਾਣਾ। ਆਫਰ ਬਾਈ ਦੱਸੂ, ਦੱਸ ਬਾਈ।
ਆਫਰ ਵੀਰੇ, ਆਪਾਂ ਸਾਰੀ ਵੈਰਾਈਟੀ ਲਾਤੀ ਢਾਈ ਸੌ, ਸਾਢੇ ਤਿੰਨ ਸੌ ਤੇ ਸਾਢੇ ਚਾਰ ਸੌ।
ਹੂੰ ਇਹ ਲੇਡੀਜ਼ ਵਾਲਾ?
ਲੇਡੀਜ਼ ਵਾਲਾ ਵੀਰੇ, ਜੋ ਮਰਜ਼ੀ ਲੈ ਲਓ, ਹੀਲ ਵਾਲਾ ਫਲੈਟ ਢਾਈ ਸੌ, ਸਾਢੇ ਤਿੰਨ ਸੌ ਤੇ ਸਾਢੇ ਚਾਰ ਸੌ।
ਹੂੰ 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 ਹੂੰ
ਅਖੀਰ ਹੈ, ਜਿਹੜੇ ਮਾਰਕੀਟ 'ਚ ਗਿਆਰਾਂ ਬਾਰਾਂ ਸੌ ਦੇ ਮਿਲਦੇ ਆ, ਆਪਾਂ ਸਿਰਫ ਸਾਢੇ ਚਾਰ ਸੌ 'ਚ ਦੇ ਦੇਣਾ।
ਹਾਂ, ਸਾਢੇ ਚਾਰ ਸੌ ਦੀ ਤੈਨੂੰ ਬਚੂਗੀ, ਇੰਨਾ ਤੂੰ ਸਸਤਾ ਕਿਉਂ ਕਰਤਾ ਵੀਰੇ?
ਸਾਢੇ ਚਾਰ ਸੌ 'ਚ। ਆਪਾਂ ਵੀਰੇ ਆਪਾਂ ਵੀਰੇ ਸਾਰਾ ਸਟਾਕ ਕਲੀਅਰ ਕਰ ਰਹੇ ਹਾਂਗੇ।
ਹੂੰ
ਆਪਾਂ ਕਰਾਣੀ ਹੈ ਦੁਕਾਨ ਦੀ ਰੈਨੋਵੇਸ਼ਨ, ਤਾਂ ਕਰਕੇ ਵੀਰੇ ਆਪਾਂ ਸਾਰਾ ਸਟਾਕ ਕਲੀਅਰ ਕਰਨਾ।
ਹੂੰ ਬਾਈ ਐਂ ਕਹਿੰਦਾ ਵੀ ਜਿਵੇਂ ਤੂੜੀ ਵਾਲੀ ਸਵਾਦ ਨਹੀਂ ਆਪਾਂ ਕੇਰਾਂ ਕਹਿੰਦਾ ਖਾਲੀ ਕਰ ਦਿਓ, ਉਵੇਂ ਬਾਈ ਕਹਿੰਦਾ ਵੀ ਕੇਰਾਂ ਖਾਲੀ ਕਰਨਾ ਕੰਮ ਇੱਕ ਵਾਰੀ। ਲੈ ਹੁਣ ਬੱਚਿਆਂ ਵਾਲੇ ਦੱਸ ਦੇ ਵੀਰੇ।
ਇਹ ਇਹ ਤੋਂ ਬਾਅਦ ਵੀਰੇ ਆਪਣਾ ਬੱਚੇ ਵਾਲਾ ਆ ਗਿਆ, ਇਹ ਵੀ ਸਾਰਾ ਦੋ ਸੌ ਤੇ ਢਾਈ ਸੌ ਚ ਸਾਰਾ ਚੁਕਾ ਦੇਣਾ।
ਹੂੰ
ਜਿੰਨਾ ਸਟਾਕ ਪਿਆ ਬੱਚੇ ਦਾ ਸਾਰਾ ਚੁਕਾ ਦੇਣਾ।
ਤੇ ਜੇ ਘਰੇ ਘਰ ਵਾਲੇ ਲੜ ਪਏ ਭੈਣਾਂ ਨਾਲ, ਉਹਨਾਂ ਨੂੰ ਕੀ ਦੇਵਾਂਗੇ?
ਉਹਨਾਂ ਵਾਸਤੇ ਵੀਰੇ ਆਪਾਂ ਲੈ ਆਏ ਜੈਂਟਸ।
ਹਾਂ, ਇਹ ਕੀ ਆਫਰ ਆ?
ਆ ਲਓ ਵੀਰੇ, ਸਾਢੇ ਚਾਰ ਸੌ ਰੁਪਏ ਦਾ ਇੱਕ, ਨੌ ਸੌ ਦੇ ਦੋ, ਨਾਲ ਚੱਪਲ ਫ੍ਰੀ ਹੈਗੀ।
ਹੂੰ ਹੂੰ ਸਾਰਾ ਪਰਿਵਾਰ ਹੀ ਖੁਸ਼ ਕਰਕੇ ਤੋਰਨਾ,
ਸਾਰਾ। ਹਾਂ ਵੀਰੇ, ਆ ਨੌ ਸੌ ਰੁਪਏ ਚ ਆਪਾਂ ਨਾਲ ਚੱਪਲ ਦਵਾਂਗੇ ਫ੍ਰੀ।
ਬੱਚੇ ਵੀ ਨਾ ਲੇਟਣਾ, ਸਾਡੇ ਭਰਾ ਵੀ ਨਾ ਰੌਲਾ ਪਾਉਣ, ਭੈਣਾਂ ਵੀ, ਸਾਰੇ ਆਫਰ ਦੇਤੇ।
ਪੂਰੀ ਫੈਮਿਲੀ ਆ ਜੇ ਵੀਰੇ, ਆਪਾਂ ਪਵਾ ਕੇ ਤੋਰਾਂਗੇ ਜੀ।
ਹੂੰ ਠੀਕ ਆ। ਦੇਖੋ ਬਾਈ ਕਿੰਨੇ ਘੈਂਟ ਬੂਟ ਆ ਤੇ ਆਜੋ ਕਰਾਂ ਪਹੁੰਚ ਜਾਓ ਬਰਨਾਲੇ। ਕਿਹਦੇ ਪਹੁੰਚਣਾ? ਸਰਦਾਰ ਸਿਲੈਕਸ਼ਨ ਪੁਆਇੰਟ ਵਾਲਿਆਂ ਦੇ। ਨੰਬਰ ਬਾਈ ਬੋਲ ਦੇ।
ਪਚਾਨਵੇਂ ਛੇ ਸੌ ਛਿਆਨਵੇਂ ਬਾਈ ਛੇ ਸੌ ਤੇਤੀ।
ਫੁੱਲ ਐਡਰੈਸ ਕੀ ਹੈ ਇੱਥੋਂ ਦਾ?
ਇਹ ਹੈਗਾ ਵੀਰੇ ਸਦਰ ਬਾਜ਼ਾਰ ਚ ਡਾਕਟਰ ਹੇਮਰਾਜ ਦੇ ਬਿਲਕੁਲ ਬੈਕ ਸਾਈਡ।
ਠੀਕ।